ਅਗਲੀ ਗੱਲ ਕਰਦਾ ਮੈਂ Shiromani Akali Dal ਦੀ। 10 ਉਮੀਦਵਾਰਾਂ ਦੀ ਜ਼ਮਾਨਤ ਜ਼ਬਤ ਹੋਈ ਆ। ਤੁਹਾਨੂੰ ਲੱਗਦਾ ਅਕਾਲੀ ਦਲ ਦੇ ਪੱਲੇ, ਜਿਵੇਂ ਤੁਹਾਡੇ ਵਾਲੇ ਸ਼ਬਦ ਵਰਤ ਲੈਣ, ਤੁਸੀਂ ਕਹਿੰਦੇ ਹੋ ਵੀ ਇਹਨਾਂ ਦੇ ਪੱਲੇ ਦਾਣੇ ਹੈ ਨਹੀਂ ਜੀ, ਅਕਾਲੀ ਦਲ ਦੇ ਪੱਲੇ ਦਾਣੇ ਹੈਗੇ ਨੇ?
ਅਸਲ 'ਚ ਨਾ ਜੀ ਅਕਾਲੀ ਦਲ ਲੀਹ ਤੋਂ ਲਹਿ ਗਿਆ, ਲੀਹ ਤੋਂ ਲਹਿ ਗਿਆ ਇਹ 1996 'ਚ, ਜਦੋਂ ਇਹਨਾਂ ਨੇ ਬਸਪਾ ਨਾਲ ਬਿਨਾਂ ਗੱਲ ਕੀਤੇ ਸਮਝੌਤਾ ਤੋੜਿਆ, ਸਾਰੇ ਅਕਾਲੀ ਦਲ ਨੂੰ ਪਾਸੇ ਛੱਡ ਕੇ। ਈਵਨ ਟੌਹੜਾ ਤੇ ਬਾਦਲ ਸਾਹਿਬ ਤਾਂ ਪੰਜਾਬ ਭਵਨ ਦਿੱਲੀ ਬੈਠੇ ਸੀ ਨਾ, ਮੈਂ ਨਾਲ ਸੀ ਟੌਹੜਾ ਸਾਹਿਬ ਦੇ। ਇਹ ਸੀ ਵਾਜਪਾਈ ਨੂੰ ਲੋੜ ਆ, ਆਪਾਂ ਸ਼ਰਤਾਂ ਨਾਲ ਹਮਾਇਤ ਦੇਵਾਂਗੇ। ਆ ਤਰਲੋਚ ਉਹਨੇ ਨਹੀਂ ਪੰਜਾਬੀ ਗਰੁੱਪ 'ਚ ਲੈ ਗਏ, ਮਿਲਾ ਕੇ ਲਿਆਉਣਾ ਜੀ, ਮਿਲਾ ਕੇ ਲਿਆਉਣੇ ਆ। ਅਸੀਂ ਉਹ ਉੱਥੇ ਬੈਠੇ ਸੀ, ਖਬਰ ਆ ਗਈ ਬਿਨਾਂ ਸ਼ਰਤ ਹਮਾਇਤ ਦਾ ਐਲਾਨ। ਅਣਲਿਖਤ ਸਮਝੌਤਾ ਇਹ ਸੀ ਵੀ ਦਿੱਲੀ ਜੋ ਮਰਜ਼ੀ ਕਰਿਓ, ਅਸੀਂ ਨਹੀਂ ਕੁਛ ਕਰਦੇ, ਅਸੀਂ ਪੰਜਾਬ 'ਚ ਜੋ ਮਰਜ਼ੀ ਕਰੀਏ, ਤੁਸੀਂ ਨਾ ਦਖਲ ਦਿਓ। ਪੰਜਾਬ ਦੇ ਵਿੱਚ ਭਾਜਪਾ ਚੀਕਦੀ ਰਹੀ, ਉਹ ਸਾਨੂੰ ਪੁੱਛਦਾ ਕੌਣ? ਮੋਹਨ ਲਾਲ ਕਹਿੰਦਾ ਟਰਾਂਸਪੋਰਟ ਮੰਤਰੀ ਮੈਂ ਆ, ਅਫਸਰਾਂ ਦੀ ਮੀਟਿੰਗ ਸੁਖਬੀਰ ਬਾਦਲ ਸੱਦਦਾ, ਫੈਸਲੇ ਨੀਤੀਆਂ ਉਹ ਬਣਾਉਂਦਾ। ਸਿੱਧੂ ਕਿੰਨਾ ਬੋਲਿਆ ਵੀ ਅਕਾਲੀ ਦਲ ਕੀ ਕਰ ਰਿਹਾ ਪੰਜਾਬ 'ਚ, ਇਹਨਾਂ ਨਾਲੋਂ ਨਾਤਾ ਤੋੜੋ, ਆਪਾਂ ਇਕੱਲੇ ਲੜੋ। ਉਹਨਾਂ ਵੇਲਿਆਂ 'ਚ ਉਹ ਕਹਿੰਦਾ ਸੀ, ਉਹ ਕਹਿੰਦੇ ਆਰਾਮ ਕਰ ਕਾਕਾ, ਇਹ ਕੰਮ ਨਹੀਂ ਹੋਣਾ, ਕੁਰੂਕਸ਼ੇਤਰੋਂ ਲੜਨਾ ਲੜ।
ਬੀਜੇਪੀ ਸੀ ਉਹਨਾਂ ਵੇਲੇ ਤੋਂ।
ਸੋ ਮੇਰੇ ਕਹਿਣ ਦਾ ਮਤਲਬ ਆਖਰ ਦੇ ਵਿੱਚ ਇਹ ਇੱਕ ਵੀ ਮੋਦੀ ਦਾ ਸਮਝੌਤਾ ਜਿਹੜਾ ਤਾਕਤਾਂ ਦਾ ਕੇਂਦਰੀਕਰਨ ਵਾਲਾ, ਚਾਹੇ ਸਿੱਖਿਆ ਨੀਤੀ ਆ, ਚਾਹੇ ਖੇਤੀ ਕਾਨੂੰਨ ਨੇ, ਧਾਰਾ 370 ਤੋੜਨਾ, ਜੰਮੂ ਕਸ਼ਮੀਰ ਦੀ ਉਹ ਹੋਂਦ ਖਤਮ ਕਰਨਾ, ਉੱਥੇ ਤੱਕ ਇਹਨਾਂ ਨੇ ਸਹਿਮਤੀ ਜ਼ਾਹਰ ਕਰਤੀ, ਜਿਹਦਾ ਮਤਲਬ ਲੀਹ ਤੋਂ ਲਹਿ ਗਏ ਸੀ। ਬਹਾਨਾ ਇਹ ਬਣਾਇਆ ਭਾਈਚਾਰਕ ਏਕਤਾ ਤੇ ਫਿਰਕੂ ਇੱਕ ਸੁਰਤਾ ਅਮਨ ਤੇ ਸ਼ਾਂਤੀ। ਇਹ ਤਾਂ ਬੇਅੰਤ ਸਿੰਘ ਕਹਿੰਦਾ ਮੈਂ ਹੀ ਲਿਆਂਦੀ ਸੀ, ਤੁਸੀਂ ਉਹਦਾ ਕੀ ਕਰਨਾ ਸੀ? ਪੰਥ ਤੇ ਪੰਜਾਬ ਵੱਲ ਪਿੱਠ ਕਰਕੇ ਇਹਨਾਂ ਨੇ ਰੋਲ ਨਿਭਾਇਆ, ਨਤੀਜਾ ਕੀ ਨਿਕਲਿਆ ਤੁਹਾਡੇ ਸਾਹਮਣੇ, 3 ਸੀਟਾਂ ਤੇ ਆ ਗਏ। ਹੁਣ ਜਿਵੇਂ ਕਹਿੰਦੇ ਆ ਮੁੜ ਕੇ ਵੀ ਸੋਚਿਆ ਜਾ ਸਕਦਾ ਹੁੰਦਾ, ਬਦਲਿਆ ਵੀ ਜਾ ਸਕਦਾ ਹੁੰਦਾ, ਉਹ ਤੇ ਵੀ ਭਰੋਸਾ ਨਹੀਂ ਬੱਝਦਾ। ਮਾਫੀ ਮੰਗ ਲਈ ਬਿਨਾਂ ਕਹੇ, ਜਾਣੇ ਜਾਂ ਅਣਜਾਣੇ ਗਲਤੀਆਂ ਹੋਈਆਂ ਨੇ। ਸਿਆਸਤ 'ਚ ਅਣਜਾਣੇ ਕੋਈ ਗਲਤੀ ਨਹੀਂ ਹੁੰਦੀ ਹੁੰਦੀ, ਜਾਣ ਕੇ ਹੁੰਦੀਆਂ ਨੇ। ਜਾਣੇ ਅਣਜਾਣੇ ਗਲਤੀਆਂ ਹੁੰਦੀਆਂ ਨੇ। ਬਾਣੀ ਪੜ੍ਹਦੇ ਆ, ਸੁਣਦੇ ਆ, ਅੱਖ ਲੱਗ ਜਾਂਦੀ ਹੈ ਕਈ ਵਾਰ, ਲਾਈਨ ਨਹੀਂ ਪੜ੍ਹੀ ਜਾਂਦੀ, ਸ਼ਬਦ ਉਚਾਰਨ ਨਹੀਂ ਠੀਕ ਹੁੰਦਾ, ਹੋਰ ਨਹੀਂ ਹੁੰਦਾ, ਇਹ ਉਹਦੀ ਮਾਫੀ ਮੰਗੀ ਜਾਂਦੀ ਹੈ। ਭਾਜਪਾ ਨੂੰ ਬਿਨਾਂ ਸ਼ਰਤ ਹਮਾਇਤ ਜਾਣੇ ਅਣਜਾਣੇ ਸੀ, ਜੰਮੂ ਕਸ਼ਮੀਰ ਦੀ ਹੋਂਦ ਖਤਮ ਕਰਨੀ ਜਾਣੇ ਅਣਜਾਣੇ ਸੀ, ਜੀਐਸਟੀ ਦੀ ਹਮਾਇਤ ਜਾਣੇ ਅਣਜਾਣੇ ਸੀ, ਖੇਤੀ ਬਿੱਲਾਂ ਨੂੰ ਪਾਸ ਕਰਾਉਣਾ ਜਾਣੇ ਅਣਜਾਣੇ ਸੀ, ਸੀਏਏ ਦੀ ਹਮਾਇਤ ਕਰਨਾ ਜਾਣੇ ਅਣਜਾਣੇ ਸੀ। ਸੋ ਇਸ ਕਰਕੇ ਜੇ ਤਾਂ ਇਹ ਉਸ ਤਰ੍ਹਾਂ ਕਰਨ, ਪਰ ਥੋੜਾ ਜਿਹਾ ਬਹਾਨਾ ਜਿਹਾ ਮਿਲ ਗਿਆ ਸੀ ਹੇਠਲਿਆਂ ਨੂੰ ਵੀ ਯਾਰ ਮੰਨ ਤਾਂ ਲਈ ਗਲਤੀ, ਹੁਣ ਮੰਨ ਤਾਂ ਲਈ ਗਲਤੀ। ਚਾਹੇ ਕਹਿੰਦੇ ਸੀ ਵੀ ਪੰਥਕ ਵਿਧੀ ਨਹੀਂ ਹੈ ਇਹ ਮਾਫੀ ਮੰਗਣ ਦੀ, ਪੰਥਕ ਵਿਧੀ ਹੋਰ ਆ। ਭਾਈ ਕੌਂਕੇ ਵਾਲਾ ਕੇਸ ਆ ਗਿਆ ਉਹ ਜਿਵੇਂ ਕਹਿੰਦੇ ਨਾ ਇੱਕ ਪਾਸੇ ਰਫੂ ਕਰਾਉਂਦਾ, ਦੂਜੇ ਪਾਸੇ ਭਰਿਆੜ ਨਿਕਲ ਜਾਂਦਾ।
ਜੀ।
ਜੇ ਤਾਂ ਇਹ ਕਹਿੰਦੇ ਵੀ ਹਾਂ ਜੀ ਇਹ ਮਸਲੇ 'ਚ ਵੀ ਕੱਚ ਰਹੀ ਆ, ਅਕਾਲ ਤਖਤ ਦੇ ਜਥੇਦਾਰ ਦਾ ਵਹਿਸ਼ੀ ਕਤਲ ਦਾ ਇਨਸਾਫ ਨਹੀਂ ਦਵਾ ਸਕੇ ਤੁਸੀਂ। ਵਾਅਦਾ ਕੀਤਾ ਸੀ ਸਾਰੇ ਜ਼ੁਲਮਾਂ ਦੀ ਜਾਂਚ ਲਈ ਉੱਚ ਪੱਧਰੀ ਅਦਾਲਤੀ ਕਮਿਸ਼ਨ ਬਣੂ, 97 ਦੇ ਚੋਣ ਮੈਨੀਫੈਸਟੋ 'ਚ ਲਿਖਿਆ ਹੋਇਆ। ਜਦੋਂ ਇਹ ਵਾਅਦਾ ਕੀਤਾ ਸੈਂਟਰ ਦੇ ਕੰਨ ਹਿੱਲ ਗਏ।
ਬਰਜਿੰਦਰ ਸਿੰਘ ਹਮਦਰਦ ਦੀ ਹਾਜ਼ਰੀ 'ਚ ਪੀਏਪੀ ਜਲੰਧਰ ਮੀਟਿੰਗ ਹੋਈ। ਉਹ ਕਹਿੰਦੇ ਬਾਦਲ ਸਾਹਿਬ, ਜਿਹੜਾ ਬੋਤਲ 'ਚ ਜਿੰਨ ਬੰਦ ਕੀਤਾ ਨਾ ਅਸੀਂ, ਖਾੜਕੂਵਾਦ ਖਤਮ ਕੀਤਾ, ਇਹ ਗੱਲ ਕਰੋਗੇ ਤੁਸੀਂ, ਉਹ ਬਾਹਰ ਨਿਕਲ ਆਊ, ਬਰਨਾਲੇ ਸਾਹਿਬ ਵਰਗੀ ਹੋ ਜੂ ਤੁਹਾਡੀ ਸਰਕਾਰ ਨਾਲ। ਕਹਿੰਦਾ ਜੀ ਦੇਖੋ ਹੁਣ ਇਹ ਤੋਂ ਪਿੱਛੇ ਤਾਂ ਹਟ ਨਹੀਂ ਸਕਦੇ, ਪਰ ਇਹ ਭਰੋਸਾ ਰੱਖੋ ਅਸੀਂ ਤਾਂ ਬੜਾ ਕੁਝ ਕਰ ਨਹੀਂ ਸਕਦੇ। ਤੇ ਕੀਤਾ। ਵਿਧਾਨ ਸਭਾ 'ਚ ਸਵਾਲ ਪੁੱਛਿਆ, ਜ਼ੁਲਮਾਂ ਦਾ ਇਨਸਾਫ ਦੋਸ਼ੀਆਂ ਨੂੰ ਕਟਹਿਰੇ 'ਚ ਖੜੇ ਕਰਾਉਣ ਦਾ ਕੀ ਬਣਿਆ? ਛੱਡੋ ਜੀ, ਬੀਤੇ ਤੇ ਪਾਓ ਮਿੱਟੀ, ਦੱਬੇ ਮੁਰਦੇ ਫਰੋਲ ਕੇ ਕੀ ਕਰਾਂਗੇ, ਆਪਾਂ ਅੱਗੇ ਵਧੀਏ। ਫਿਰ ਨਤੀਜਾ ਕੀ ਨਿਕਲਿਆ ਜੀ? ਹੁਣ ਉਹੀ ਗੱਲ ਹੁਣ ਜ਼ੁਲਮ ਵਾਲੀ ਅੰਮ੍ਰਿਤਪਾਲ ਵਾਲੀ ਆ ਗਈ। ਅੰਮ੍ਰਿਤਪਾਲ ਨੇ ਪੂਰਾ ਖੌਰੂ ਪਾਇਆ, ਸਾਰਾ ਕੁਝ ਕੀਤਾ, ਚਲੋ ਆਪਾਂ ਵਿਆਖਿਆ 'ਚ ਨਹੀਂ ਜਾਂਦੇ। ਉਹ ਫੜ ਲਿਆ, ਪੰਜਾਬ 'ਚ ਚਿੜੀ ਫਟ ਗਈ। ਪਰ ਜਿਵੇਂ ਉਹਨੂੰ ਨਜਿੱਠਿਆ, ਜਿਵੇਂ ਡਿਬਰੂਗੜ੍ਹ ਭੇਜਿਆ, ਜਿਵੇਂ ਝੂਠੇ ਕੇਸ ਬਣਾਏ, ਲੋਕਾਂ ਨੂੰ ਲੱਗਿਆ ਵੀ ਧੱਕਾ ਕਰਦੇ ਆ। ਫਿਰ ਇੱਕ ਸਾਲ ਲਈ ਹੋਰ ਵਧਾਤਾ, ਫਿਰ ਲੋਕਾਂ ਨੂੰ ਲੱਗਿਆ ਵੀ ਯਾਰ 30-40 ਮੁੰਡੇ ਪੰਜਾਬ 'ਚ ਬੰਦ ਕੀਤੇ ਹੋਏ ਨੇ, ਇਹ ਧੱਕਾ ਕਰਦੇ ਆ। ਕਿਉਂਕਿ ਨਾ ਕਾਂਗਰਸ ਕੋਲੇ ਏਜੰਡਾ, ਨਾ ਅਕਾਲੀ ਦਲ ਕੋਲੇ ਏਜੰਡਾ, ਨਾ ਆਪ ਕੋਲੇ ਏਜੰਡਾ। ਲੋਕਾਂ ਦੇ ਮਨ 'ਚ ਫਿਰ ਆ ਗਿਆ ਵੀ ਯਾਰ ਜ਼ੁਲਮ ਦੇ ਖਿਲਾਫ ਆਪਾਂ ਨੂੰ ਲੜਨਾ ਚਾਹੀਦਾ, ਜ਼ੁਲਮ ਦੇ ਖਿਲਾਫ ਵੋਟ ਪਾਉਣੀ ਚਾਹੀਦੀ ਹੈ। ਪੰਜਾਬ ਨੇ ਇੱਕ ਕਮਾਲ ਕੀਤੀ ਹੈ, ਉਹਨਾਂ ਨੇ ਇੱਕ ਗੱਲ ਸਾਹਮਣੇ ਲਿਆਂਦੀ ਵੀ ਪੰਜਾਬ ਦੇ ਜਿਹੜੇ ਜ਼ਖਮ ਨੇ ਨਾ ਡੂੰਘੇ, ਇਹਨਾਂ ਨੂੰ ਤੁਸੀਂ ਪਾਸੇ ਕਰਕੇ ਨਹੀਂ ਲੰਘ ਸਕਦੇ। ਅਈ ਸਰਬਜੀਤ ਵਾਲਾ ਹੋਇਆ। ਸ਼ਹੀਦਾਂ ਦੇ ਪਰਿਵਾਰਾਂ ਨੇ ਕਿੰਨੀ ਕੁ ਬਦਲਤੀ ਜੀ ਰਾਜਨੀਤੀ। ਸ਼ਹੀਦਾਂ ਦੇ ਪਰਿਵਾਰਾਂ ਦਾ ਹੱਥ ਫੜਨਾ ਪੰਥ ਦਾ, ਪੰਜਾਬ ਸਰਕਾਰ ਦਾ ਜਿਹੜਾ ਉਹ ਆ ਬਣਦਾ ਸੀ ਫਰਜ਼। ਪਰ ਇੱਕ ਜਦੋਂ ਵੱਡਾ ਮਹਾਨ ਸ਼ਹੀਦ ਬੇਅੰਤ ਦਾ ਪਰਿਵਾਰ ਕਹਿੰਦਾ ਓਏ ਅਸੀਂ ਰੁਲ ਗਏ, ਸਾਡਾ ਪਰਿਵਾਰ ਰੁਲ ਗਿਆ। ਇੱਕ ਵੀਡੀਓ ਆਉਂਦੀ ਹੈ, ਇੱਕ ਬੰਦਾ ਪਾਉਂਦਾ, ਪੱਖੋ ਕੇ ਸ਼ਾਇਦ ਉਹਦਾ ਨਾਂ, ਉਹ ਹਰ ਇੱਕ ਮਹੀਨੇ ਦੋ ਵੀਡੀਓ ਪਾਉਂਦਾ ਵੀ ਦੋਹੇ ਪਰਿਵਾਰ ਕਿਵੇਂ ਸ਼ਹੀਦ ਹੋਏ ਤੇ ਕਿਵੇਂ ਰੁਲ ਗਏ। ਉਹ ਜਾ ਕੇ ਉੱਥੇ ਖੜ ਗਿਆ, ਉਹਨੇ ਉਹੀ ਬਾਤ ਪਾਤੀ ਤੇ ਲੋਕਾਂ ਨੇ ਹੰਗਾਰਾ ਦਿੱਤਾ ਉਹਨੂੰ, ਤੇ ਉਹਨੇ ਹਮਲਾ ਕੀਤਾ ਮਾਨ ਤੇ। ਮਾਨ ਨੇ ਤਾਂ ਚਿੱਠੀਆਂ ਦੇ ਕੇ ਕਿੰਨੇ ਪੈਸੇ ਕਮਾ ਲਏ ਬਾਹਰ ਰਹਿਣ ਖਾਤਰ, ਲੋਕਾਂ ਨੂੰ ਰਿਫਿਊਜੀ ਸਟੇਟਸ ਲੈਣ ਖਾਤਰ। ਉਹ ਕਹਿੰਦਾ ਬਾਂਹ ਨਹੀਂ ਫੜੀ ਮੇਰੀ, ਇਹਨੇ ਉਹ ਤੇ ਹਮਲਾ ਕੀਤਾ, ਇਹ ਭਗੌੜਾ ਜੀ, ਗਦਾਰ ਆ ਜੀ, ਇਹਨੇ ਐ ਕੀਤਾ, ਇਹ ਕੀਤਾ। ਇਸ ਕਰਕੇ ਅੰਮ੍ਰਿਤਪਾਲ ਦਾ ਵਰਤਾਰਾ ਹੋਰ ਆ, ਪਹਿਲਾਂ ਧਮਕਾਊ ਤੇ ਆਪਾ ਚਮਕਾਊ, ਹੁਣ ਆਪਾ ਬਚਾਊ ਸਿਆਸਤ ਦਾ। ਵਰਤਾਂਤ ਉਹਦੇ ਕੋਲੇ ਕੋਈ ਨਹੀਂ, ਵਰਤਾਂਤ ਸਰਬਜੀਤ ਕੋਲੇ ਕੋਈ ਨਹੀਂ। ਐਵੇਂ ਮੀਡੀਆ ਰੌਲਾ ਪਾ ਰਿਹਾ ਪੰਜਾਬ 'ਚ ਅੱਗ ਲੱਗੀ ਪਈ ਆ ਜੀ, ਪੰਜਾਬ 'ਚ ਐ ਹੋ ਜੂ, ਐ ਹੋ ਜੂ, ਕੁਝ ਨਹੀਂ ਹੁੰਦਾ ਪੰਜਾਬ 'ਚ। ਪੰਜਾਬ ਨੇ ਇੱਕ ਆਪਦਾ ਦੁੱਖ ਦੀ ਰਾਗ ਆ ਉਹ ਸਾਹਮਣੇ ਰੱਖੀ ਆ, ਉਹਨੂੰ ਹੁੰਗਾਰਾ ਮਿਲਿਆ।
ਪਰ ਅਕਾਲੀ ਦਲ ਦੀ Mali ਸਾਹਿਬ ਮੈਂ ਗੱਲ ਕਰਦਾ ਸੀ ਕਿ Shiromani Akali Dal ਦਾ ਜਿਵੇਂ ਇਹ ਵੀ ਕਿਹਾ ਜਾ ਰਿਹਾ ਕਿ ਉਹਨਾਂ ਨੇ ਤਾਂ ਇਸੇ ਕਰਕੇ Sukhbir Badal ਚੋਣ ਨਹੀਂ ਲੜਦੇ ਕਿ ਉਹਨਾਂ ਨੇ bathinda seat ਦੇਖਣੀ ਸੀ, ਉਹ ਸਾਰਾ ਮੈਨੇਜ ਕਰਨਾ ਸੀਗਾ। ਪਰ ਦੂਜੇ ਜਿਵੇਂ ਇਹ ਵੀ ਕਿਹਾ ਜਾ ਰਿਹਾ ਕਿ ਲਾਵਾਰਸ ਛੱਡਿਆ ਬਾਕੀ ਉਮੀਦਵਾਰਾਂ ਨੂੰ, ਜ਼ੋਰ ਹੀ ਇਕੱਲਾ ਸਾਰਾ ਬਠਿੰਡੇ ਤੇ ਲਾਤਾ। ਤੁਹਾਨੂੰ ਲੱਗਦਾ ਇਸ ਤਰ੍ਹਾਂ ਕੋਈ ਇਹ ਤਾਂ ਇੱਕ ਪਾਸੇ ਤਾਂ ਰਿਵਾਈਵਲ ਦੀਆਂ ਗੱਲਾਂ ਚੱਲਦੀਆਂ ਨੇ, ਕੁਝ ਕਰ ਲੂ Akali Dal? ਕਿਉਂਕਿ ਉਹਨਾਂ ਦੀ ਪ੍ਰਧਾਨਗੀ ਤੇ ਵੀ ਲਗਾਤਾਰ ਸਵਾਲ ਉੱਠ ਰਹੇ ਨੇ।
Akali Dal ਦੀ ਆਪਾਂ ਗੱਲ ਕਰ ਰਹੇ ਸੀ, ਹਾਲੇ ਤਾਂ ਮੈਂ ਇੱਕੇ ਗੱਲ ਕੀਤੀ ਸੀ ਨਾ, ਸਹੁੰ ਚੁੱਕ ਸਮਾਗਮ ਜਿਹੜਾ ਸੀ ਇਹਨਾਂ ਦਾ, ਭਾਈ ਕੌਂਕੇ ਵਾਲੇ ਕੇਸ ਨੇ ਉੱਪਰ ਆੜ ਕਰਤਾ, ਮੁੜ ਕੇ ਲੀਡਰ ਇਕੱਠੇ ਕਰ ਲਏ, ਉਹਨਾਂ ਨੇ ਵੀ ਭਾਣਾ ਮੰਨ ਲਿਆ, Sukhbir ਨੂੰ ਲੀਡਰ ਮੰਨ ਲਿਆ।
ਫੇਰ ਲੋਕਾਂ ਨੂੰ ਲੱਗਿਆ ਵੀ ਯਾਰ ਪੰਥ ਇਕੱਠਾ ਹੋ ਰਿਹਾ। ਜਦੋਂ ਮੁੜ ਕੇ ਟਿਕਟਾਂ ਦੀ ਵੰਡ ਕਰਨੀ ਸੀ, ਉਹ ਤੇ ਬਣੀ ਬਣਾਈ ਖੀਰ ਤੇ ਫਿਰ ਸੁਆਹ ਭੁੱਕਤੀ। ਢੀਂਡਸੇ ਵਾਲਾ ਮਾਮਲਾ ਹੋ ਗਿਆ, ਜਗੀਰ ਕੌਰ ਉਹਨੇ ਵੀ ਉਹਦੀ ਹਾਮੀ ਭਰਤੀ ਵੀ ਮਾੜੀ ਕੀਤੀ ਆ ਭਾਈ, ਜੋ ਵਾਅਦਾ ਕੀਤਾ, ਕਿਹਾ ਨਾ ਕਿਹਾ, ਕਿਵੇਂ ਕੀਤਾ, ਜੋ ਫਰਕ ਹੋ ਸਕਦਾ, ਪਰ ਤੁਹਾਨੂੰ ਪਤਾ ਵੀ ਇੱਕ ਬੰਦੇ ਨੂੰ ਜਿਹੜਾ ਤੁਸੀਂ ਲਿਆ ਰਹੇ ਹੋ, ਤੇ ਜੇ ਉਹਨੇ ਇਹ ਕਿਹਾ ਵੀ ਇਸ ਗੱਲ ਬਾਰੇ ਮੁੜ ਵਿਚਾਰ ਲਓ, ਇਹਦਾ ਮਤਲਬ ਹੈ ਕੋਈ। ਫਿਰ ਮੁੜ ਕੇ ਝੁੰਦਾ ਨੂੰ ਟਿਕਟ ਦਿੱਤੀ, ਕੀ ਨਿਬੜਿਆ? ਇਸ ਕਰਕੇ ਉੱਥੇ ਤੀਜੀ ਗੱਲ, ਪੂਰੀਆਂ ਲੇਲੜੀਆਂ ਕੱਢੀਆਂ ਵੀ ਭਾਜਪਾ ਨਾਲ ਸਮਝੌਤਾ ਹੋ ਜੇ, 5 ਸੀਟਾਂ ਦੇਣ ਨੂੰ ਤਿਆਰ ਸੀ। ਮੰਗ ਕੀ ਸੀ? ਘੱਟ ਤੋਂ ਘੱਟ 2 ਬੰਦੀ ਸਿੰਘ ਤਾਂ ਰਿਹਾ ਕਰ ਦੋ। ਜਿਹੜਾ ਤੁਸੀਂ ਵਾਅਦਾ ਕੀਤਾ ਹੋਇਆ, ਲੋਕ ਸਭਾ 'ਚ ਨੋਟੀਫਿਕੇਸ਼ਨ ਜਾਰੀ ਕੀਤਾ ਹੋਇਆ, ਉਹਨੂੰ ਇਹ ਮੰਨ ਲਓ। ਉਹਨਾਂ ਨੇ ਉਂਗਲ ਨਹੀਂ ਫੜਾਈ। ਫੇਰ ਕਹਿਣਾ ਪਿਆ ਸਾਨੂੰ ਸੱਤਾ ਨਹੀਂ, ਸਾਨੂੰ ਉਸੂਲ ਤੇ ਸਿਧਾਂਤ ਪਿਆਰੇ ਨੇ, ਸਾਨੂੰ 24 'ਚ ਕੁਛ ਨਾ ਮਿਲੇ, 27 'ਚ ਕੁਛ ਨਾ ਮਿਲੇ, 32 'ਚ ਵੀ ਕੁਛ ਨਾ ਮਿਲੇ, ਅਸੀਂ ਸਿਧਾਂਤਾਂ ਖਾਤਰ ਲੜਾਂਗੇ।
ਸਾਨੂੰ ਕਿਸਾਨ ਪਿਆਰੇ।
ਪਰ ਉਹ ਲੜਾਈ ਦਿਸੇ ਤਾਂ ਸਹੀ ਨਾ ਕਿੱਥੇ। ਸਾਰਾ ਪੰਥਕ ਵਰਤਾਂਤ ਖੁਰ ਗਿਆ। ਹੁਣ ਕੌਣ ਪੰਥਕ ਆ, ਗੈਰ ਪੰਥਕ ਆ, ਇੱਕ ਨਵਾਂ ਸ਼ੋਸ਼ਾ। ਪੰਥਕ ਦੀ ਪਰਿਭਾਸ਼ਾ ਕੀ ਹੈ ਜੀ? ਵਲਟੋਹਾ ਕਹਿੰਦਾ ਮੈਂ ਪੰਥਕ ਆ, ਉਹ ਕਹਿੰਦੇ ਇਹ ਪੰਥਕ ਆ। ਪੰਥਕ ਉਹ ਹੁੰਦਾ ਜਿਹੜਾ ਸਰਬੱਤ ਦੇ ਭਲੇ ਦੀ ਦਾ ਧਾਰਨੀ ਹੋਵੇ, ਜਿਹਦੀ ਸਿਆਸਤ, ਕਿਰਦਾਰ, ਵਿਹਾਰ ਗੁਰਬਾਣੀ ਚੋਂ ਫਲੋ ਹੁੰਦੀ ਹੋਵੇ, ਉਹ ਪੰਥਕ ਆ। ਜਿਹੜਾ ਪੰਥਕ ਆ ਉਹੀ ਪੰਜਾਬ ਦੇ ਭਲੇ ਲਈ ਆ, ਜਿਹੜਾ ਪੰਜਾਬ ਦੇ ਭਲੇ ਲਈ ਆ ਉਹੀ ਸਰਬੱਤ ਦੇ ਭਲੇ ਲਈ, ਉਹ ਮੁਲਕ ਦੇ ਭਲੇ ਲਈ ਵੀ ਹੋਊ, ਜਿਵੇਂ ਆਨੰਦਪੁਰ ਦੇ ਮਤੇ ਦੀ ਸਿਆਸਤ ਆ। ਸੋ ਇਸ ਕਰਕੇ ਅਕਾਲੀ ਦਲ ਤੇ ਜਿਹੜੀ ਲੋਕਾਂ ਨੂੰ ਇਹ ਸੀ, ਦੇਖੋ ਲੋਕਾਂ ਦੇ ਦਿਲ 'ਚ ਇੱਕ ਗੱਲ ਤਾਂ ਹੈ, ਮੈਂ ਦੇਖਿਆ ਵੀ ਯਾਰ ਅਕਾਲੀ ਦਲ ਤਾਂ ਚਾਹੀਦਾ, ਜਾਂ ਕਈ ਮੈਨੂੰ ਕਹਿੰਦੇ ਆ ਵੀ ਰੀਜਨਲ ਪਾਰਟੀ ਬਣਾਓ ਜੀ। ਚਲੋ ਕਹਿੰਦੇ ਆ, ਆਪਾਂ ਤੇ ਇਸ ਰਾਹ ਪੈਣਾ ਨਹੀਂ, ਕੋਈ ਮਤਲਬ ਨਹੀਂ ਇਹਨਾਂ ਗੱਲਾਂ ਦਾ, ਇਹ ਲੋੜ ਹੈਗੀ ਆ। ਪਰ ਉਹਨਾਂ ਦੇ ਸਾਹਮਣੇ ਜਦੋਂ ਆ ਅਕਾਲੀ ਦਲ ਦੀ ਹਾਲਤ ਖੜ ਜਾਂਦੀ ਹੈ, ਸੁਖਬੀਰ ਬਾਦਲ ਖੜ ਜਾਂਦਾ, ਜਾਂ ਜੋ ਕੁਛ ਇਹ ਕਰ ਰਹੇ ਨੇ, ਉਹ ਕਹਿੰਦੇ ਨਾ ਇਹ ਨਹੀਂ ਗੱਲ ਹੋਣੀ ਜੀ। ਇਸ ਕਰਕੇ ਲੋਕਾਂ ਦਾ ਵਿਸ਼ਵਾਸ ਜਿੱਤਣਾ ਬਹੁਤ ਵੱਡੀ ਗੱਲ ਆ। ਵਿਸ਼ਵਾਸ ਇਹਨਾਂ ਨੇ ਪਹਿਲਾਂ ਹੀ ਖੋ ਲਿਆ, ਲੋਕ ਸਭਾ 'ਚ ਹੋਰ ਜ਼ਿਆਦਾ ਖੋ। ਹੁਣ ਤੁਸੀਂ ਕਹਿੰਦੇ ਹੋ ਸੁਖਬੀਰ ਬਾਦਲ ਕਿੰਨੀਆਂ ਕੁ ਸੀਟਾਂ ਤੇ ਗਿਆ ਚੋਣ ਦੌਰਾਨ, ਮੈਨੂੰ ਇਹ ਦੱਸੋ ਜੀ। ਜਿਵੇਂ ਆਪਾਂ ਕਹਿੰਦੇ ਨਾ ਉਹ ਜਾਮਨੀ ਗੋਂਬਰ ਛੱਡਤੀ, ਇਹ ਪਹਿਲਾਂ ਤਾਂ ਇਹਨੇ ਅਨੰਦਪੁਰ ਦੀ ਸੀਟ ਆ, ਉਹਦੇ ਬਾਰੇ ਘਚੋਲਾ ਹੀ ਪਾ ਰੱਖਿਆ ਕਦੋਂ ਤੱਕ ਵੀ ਚੀਮਾ ਸਾਹਿਬ ਆਹ ਸਾਹਿਬ, ਮਤਲਬ ਜਦੋਂ ਤੁਸੀਂ ਘਚੋਲਾ ਪੈਦਾ ਕਰਦੇ, ਸੰਗਰੂਰ ਦੀ ਸੀਟ ਦਾ ਘਚੋਲਾ, ਅਨੰਦਪੁਰ ਦਾ ਘਚੋਲਾ, ਉਹ ਇੱਕ ਲੱਗਣ ਲੱਗ ਜਾਂਦਾ ਵੀ ਯਾਰ ਇਹ ਕਰਦਾ ਕੀ ਆ ਇਹ। ਇਸ ਕਰਕੇ ਉਹ ਗੱਲੇ ਨਹੀਂ ਬਣੀ। ਅਕਾਲੀ ਦਲ ਦੇ 10 ਉਮੀਦਵਾਰਾਂ ਦੀ ਜ਼ਮਾਨਤ ਜ਼ਬਤ ਹੋ ਜਾਣੀ ਬਾਈ ਜੀ, ਇਹ ਕੋਈ ਛੋਟੀ ਗੱਲ ਨਹੀਂ ਹੈ ਇੱਥੇ। ਸੋ ਇਸ ਕਰਕੇ ਮੈਨੂੰ ਇਹ ਲੱਗਦਾ ਇਸ ਰੂਪ ਚ ਅਕਾਲੀ ਦਲ ਦਾ ਕੋਈ ਭਵਿੱਖ ਨਹੀਂ। ਗੜਬੜ ਕਿੱਥੇ ਆ? ਗੜਬੜ ਉਹ ਕਹਿੰਦੇ ਬਾਦਲ ਪਰਿਵਾਰ ਜ਼ਿੰਮੇਵਾਰ ਆ। ਬਾਦਲ ਪਰਿਵਾਰ ਦੇ ਕੋਲੇ ਤਾਕਤ ਕਿਵੇਂ ਆਈ? ਜਦੋਂ ਅਕਾਲੀ ਦਲ ਦੀ ਲਾਈਨ ਛੱਡਤੀ, ਲੀਹ ਛੱਡਤੀ, ਜਥੇਬੰਦਕ ਢਾਂਚਾ ਹੋਰ ਬਣਾ ਲਿਆ, ਅਕਾਲ ਤਖਤ ਜੇਬ 'ਚ ਪਾ ਲਿਆ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਜੇਬ 'ਚ ਪਾ ਲਿਆ, ਅਕਾਲੀ ਦਲ ਦਾ ਪ੍ਰਧਾਨ ਵੀ ਆਪਦੇ ਘਰੇ ਰੱਖ ਲਿਆ, ਮੁੱਖ ਮੰਤਰੀ ਦਾ ਆਪ ਹੀ ਇਹ ਬਣ ਗਏ।
ਸੱਤਾ ਦਾ ਸੰਤੁਲਨ ਸੀ ਜਿਹੜਾ ਤਾਕਤਾਂ ਦਾ ਵਿਕੇਂਦਰੀਕਰਨ, ਉਹ ਖਤਮ ਕਰਕੇ ਕੇਂਦਰੀਕਰਨ ਬਣਾ ਲਿਆ। ਨੀਤੀ ਪਾਲਿਸੀ ਫੈਸਲੇ ਲੈਣ ਵੇਲੇ ਜਥੇਬੰਦਕ ਢਾਂਚਾ ਵੀ ਬਣਾ ਲਿਆ। 135 ਮੈਂਬਰੀ ਜੀ ਪੀਏਸੀ ਜੀ, ਔਰ ਜਿਹੜਾ ਜਾਓ ਉਹਦੀ ਠੱਪਾ। ਮੁਹੰਮਦ ਯਾਰ ਆਲਮ ਵਰਗਿਆਂ ਦੇ ਵੀ ਲਾਤਾ ਸੀਨੀਅਰ ਵਾਈਸ ਪ੍ਰਧਾਨ। ਸੋ ਉਹ ਸਾਰਾ ਖੋਰਤਾ। ਹੁਣ ਜਿਹੜੇ ਬਾਦਲ ਦੇ ਖਿਲਾਫ ਲੜਨ ਦੀ ਗੱਲ ਕਰਦੇ ਨੇ, ਜਿਹੜਾ ਬਾਦਲ ਬਾਦ ਆ ਉਹਦੇ ਖਿਲਾਫ ਤਾਂ ਲੜਦੇ ਨਹੀਂ, ਕਿਉਂਕਿ ਉਹਦੇ ਵਿੱਚ ਆਪ ਭਾਈਵਾਲ ਰਿਹਾ। ਜੇ ਬਾਦਲ ਨੇ ਵੱਡੀ ਸੂਬੇਦਾਰੀ ਸਾਂਭ ਲਈ, ਇਹਨਾਂ ਨੂੰ ਨਾਇਬ ਸੂਬੇਦਾਰੀਆਂ ਦੇਤੀਆਂ। ਇਹ ਆਪਣਾ ਸੁਖਬੀਰ ਨੇ ਤੇ ਮਜੀਠੀ ਨੇ ਆ ਕੇ ਨਾਇਬ ਸੂਬੇਦਾਰੀਆਂ ਖੜਾਤੀਆਂ, ਜਿਹਦੇ ਕਰਕੇ ਢੀਂਡਸਾ ਵੀ ਔਖਾ ਜੀ, ਬ੍ਰਹਮਪੁਰਾ ਵੀ ਔਖਾ ਜੀ, ਉਹ ਆਪਣੇ ਤਰਨ ਤਾਰਨ ਵਾਲਾ ਉਹ ਵੀ ਔਖਾ ਜੀ, ਉਹ ਮਾੜਾ ਜਿਹਾ ਆਪਣਾ ਮਲੂਕਾ ਤੇ ਨੇੜੇ ਸੀ ਬਠਿੰਡੇ ਦੇ, ਉਹਨਾਂ ਨੂੰ ਮਾੜਾ ਜਿਹਾ ਕਾਇਮ ਰੱਖਿਆ। ਸੋ ਇਸ ਹਾਲਤ ਦੇ ਵਿੱਚ ਇਹਨਾਂ ਨੂੰ ਮਾਰਗ ਸੇਧ ਉਭਾਰਨੀ ਚਾਹੀਦੀ ਹੈ Akali Dal ਦੀ। ਉਹ ਮਾਰਗ ਸੇਧ ਆਧਾਰ ਤੇ ਜੇ ਕੋਈ ਏਕਤਾ ਹੋਊ ਤਾਂ ਗੱਲ ਚੱਲੂ, ਨਹੀਂ ਮੈਨੂੰ ਕੋਈ Akali Dal ਦਾ ਇਸ ਰੂਪ 'ਚ ਭਵਿੱਖ ਕੋਈ ਲੱਗਦਾ ਨਹੀਂ।
ਪਰ Mali ਸਾਹਿਬ, BSP ਦੀ ਗੱਲ ਕਰ ਲਈਏ, ਚਾਹੇ ਉਹ ਪੰਜਾਬ 'ਚ ਆ ਭਾਵੇਂ ਪੂਰੇ ਦੇਸ਼ ਦੇ ਵਿੱਚ ਹੀ ਆ, ਹੁਣ ਤੇ ਹਾਲ ਕਹਿੰਦੇ ਮਾਇਆਵਤੀ ਦਾ ਹੈਗਾ, ਪੂਰੇ ਦੇਸ਼ ਦੇ ਵਿੱਚ ਸੀਟ ਇੱਕ ਨਹੀਂ ਆਈ। ਕੀ ਲੱਗਦਾ ਕੁਝ ਬਚੂਗਾ, ਕੋਈ ਆਧਾਰ ਰਹੂਗਾ ਜਾਂ ਕਦੇ ਕੋਈ ਰਿਵਾਈਵਲ, ਜਾਂ ਫਿਰ Akali Dal ਵਾਲਾ ਹੀ ਹਾਲ ਹੋ ਜਾਊਗਾ?
ਹੋ ਗਿਆ ਜੀ ਹਾਲ। ਟੌਹੜਾ ਸਾਹਿਬ ਬਹੁਤ ਵਕਾਲਤ ਕਰਦੇ ਸੀ ਕਾਸ਼ੀ ਰਾਮ ਨਾਲ ਸਮਝੌਤੇ ਦੀ। ਉਦੋਂ ਕਾਸ਼ੀ ਰਾਮ ਦੀ ਬਸਪਾ ਸੀ, ਸਮਝੌਤਾ ਵੀ ਹੋਇਆ ਤੇ ਸੀਟਾਂ ਵੀ ਜਿੱਤੀਆਂ ਪੂਰੀਆਂ ਗੱਡ ਕੇ, ਕਿਉਂਕਿ ਉਹ ਕਹਿੰਦੇ ਸੀ ਵੀ ਜੇ ਦਲਿਤ ਭਾਈਚਾਰਾ ਸਾਡੇ ਨਾਲ ਇਸ ਰੂਪ 'ਚ ਜੁੜਿਆ, ਉਹ Akali Dal ਨੂੰ ਸਿੱਖੀ ਦੇ ਮੂਲ ਸਿਧਾਂਤਾਂ ਤੇ ਕਾਇਮ ਰੱਖਣ ਲਈ ਇੱਕ ਦਬਾਅ ਪਾਊ ਯੰਤਰ ਬਣੂ, ਮਜਬੂਰੀ ਬਣੂ, ਕਿਉਂਕਿ ਸਿੱਖ ਫਲਸਫਾ ਉਹਨਾਂ ਦੇ ਹੱਕ 'ਚ ਜਾਂਦਾ, ਸਿਧਾਂਤ ਉਹਨਾਂ ਦੇ ਹੱਕ 'ਚ ਜਾਂਦੇ ਨੇ, ਤੇ ਉਹ ਤੋਂ ਪਿੱਛਾ ਛਡਾ ਕੇ ਇਹ ਭਾਜਪਾ ਵੱਲ ਕਿਵੇਂ ਗਏ ਤੁਹਾਡੇ ਸਾਹਮਣੇ ਆ। ਹੁਣ ਤਾਂ ਬਸਪਾ ਮਾਇਆਵਤੀ ਦੀ ਆ, ਮਾਇਆ ਕੇ ਤੀਨ ਨਾਮ ਪਰਸ਼ੂ ਪਰਸਾ ਪਰਸ਼ੁਰਾਮ। ਸਾਫ਼ ਕਹਿ ਰਹੇ ਨੇ ਵੀ ਮਾਇਆਵਤੀ ਪੰਜਾਬ 'ਚ ਕਿਵੇਂ ਲੜਦੀ ਆ ਚੋਣਾਂ, ਪਹਿਲਾਂ ਨਾਲ ਰਲ ਗਏ ਫਿਰ ਅੱਡ ਹੋ ਗਏ, ਉੱਤਰ ਪ੍ਰਦੇਸ਼ 'ਚ ਕੀ ਕੀਤਾ, ਕੀ ਹਾਲ ਹੋਇਆ। ਮਤਲਬ ਮੂਲ ਦੇ ਨਾਲੋਂ ਸਾਰੇ ਟੁੱਟ ਗਏ ਆਪੋ ਆਪਦੇ ਮੂਲ ਨਾਲੋਂ। ਕਾਮਰੇਡ ਆਪਦੇ ਮੂਲ ਫਲਸਫੇ ਨਾਲੋਂ ਟੁੱਟ ਗਏ, ਸਿੱਖ ਸਿੱਖਾਂ ਨਾਲੋਂ ਟੁੱਟ ਗਏ, ਜਿਹੜੇ ਦਲਿਤ ਨੇ ਉਹ ਅੰਬੇਦਕਰਵਾਦ ਨਾਲੋਂ ਤੁਸੀਂ ਕਹਿ ਲਓ ਉਹ ਫਲਸਫੇ ਨਾਲੋਂ ਟੁੱਟ ਗਏ। ਲੀਡਰਸ਼ਿਪ ਕਿਹੜੀ ਆ ਰਹੀ ਹੈ ਇਹਦੀ? ਦਲਿਤਾਂ ਦੇ ਵਿੱਚ ਵੀ ਮਾਇਆਧਾਰੀ ਆ ਰਹੇ ਨੇ ਜਾਂ ਅਫਸਰ ਜਿਨ੍ਹਾਂ ਨੇ ਮਾਇਆ ਇਕੱਠੀ ਕੀਤੀ ਹੋਈ ਆ। ਦਲਿਤ ਸਿਆਸੀ ਲੀਡਰਸ਼ਿਪ ਕਿੱਥੇ ਆ? ਅਸੀਂ Akali Dal 'ਚ ਦੇਖ ਲਓ, ਅਸੀਂ ਤੁਸੀਂ ਕਾਂਗਰਸ 'ਚ ਦੇਖ ਲਓ। ਕਾਂਗਰਸ ਦੇ ਵਿੱਚ ਕਰਨਾਟਕ ਦੇ ਵਿੱਚ, ਮੱਧ ਪ੍ਰਦੇਸ਼ 'ਚ ਕਾਂਗਰਸ ਦੇ ਪੈਰ ਨਹੀਂ ਲੱਗੇ। ਰਾਜਸਥਾਨ 'ਚ ਚਲੋ ਮਾੜੀ ਜਿਹੀ ਗੱਲ ਬਣ ਗਈ ਪਹਿਲਾਂ ਇਹੋ। ਉਹਦਾ ਕਾਰਨ ਇਹੀ ਆ ਵੀ ਜਿਹੜੀ ਉੱਪਰੋਂ ਕਾਂਗਰਸ ਬਦਲ ਰਹੀ ਆ, ਹੇਠਲੀਆਂ ਧਿਰਾਂ ਉਹਨੂੰ ਆਤਮਸਾਤ ਨਹੀਂ ਕਰ ਰਹੀਆਂ, ਜਿਹਦੇ ਕਰਕੇ ਪੈਰ ਨਹੀਂ ਲੱਗ ਰਹੇ। ਯੂਪੀ ਦੇ ਵਿੱਚ ਤੁਸੀਂ ਦੇਖ ਲਓ, ਕਹਿੰਦੇ ਸੀ ਨਾ ਯੂਪੀ ਵਿੱਚ ਦੀ ਦਿੱਲੀ ਨੂੰ ਰਾਹ ਜਾਂਦਾ, ਤੇ ਉਹ ਰਾਹ ਤਾਂ ਉਹਨਾਂ ਨੇ ਡੱਕਾ ਵੱਡਾ ਲਾਤਾ, ਵੱਧ ਸੀਟਾਂ ਲੈ ਗਏ। ਸੋ ਇਸ ਕਰਕੇ ਹਰ ਇੱਕ ਸਰਵਾਈਵਲ ਆਫ the fittest. ਜੇ ਤੁਸੀਂ ਆਪਦੇ ਆਪ ਨੂੰ ਦੇਖੋ, ਜਾਨਵਰ ਆ ਜਿਹੜਾ ਉਹ ਆਪਦੇ ਆਪ ਨੂੰ ਹਾਲਤ ਅਨੁਸਾਰ ਢਾਲਦਾ। ਇਸੇ ਕਰਕੇ ਇਮਰਾਨ ਖਾਨ ਨੇ ਕਿਹਾ ਸੀ, ਜਿਹੜੇ ਕਹਿੰਦੇ ਅਸੀਂ ਤਾਂ ਸਿਆਸਤ 'ਚ ਹਿੱਸਾ ਨਹੀਂ ਲੈਣਾ, ਕਹਿੰਦੇ ਤਾਂ ਜਾਨਵਰ ਹੁੰਦੇ ਨੇ। ਜਿਹੜਾ ਬੰਦਾ ਉਹ ਹਾਲਾਤ ਨੂੰ ਮਨੁੱਖ ਤੇ ਸਮਾਜ ਦੀ ਭਲਾਈ ਲਈ ਢਾਲਦਾ, ਤਾਂ ਉਹ ਸਰਵਾਈਵਲ ਕਰਦਾ। ਇਹ ਸਰਵਾਈਵ ਵਾਲੇ ਪਾਸੇ ਰਾਹ ਨਹੀਂ ਪਏ। ਰਾਹੁਲ ਗਾਂਧੀ ਨੇ ਤੋਰਿਆ ਤੋਰੀਆ, ਉਹ ਆਪਾਂ ਦੇਖ ਰਹੇ ਹਾਂ, ਤੇ ਆਉਣ ਵਾਲੇ ਸਮੇਂ 'ਚ ਕੀ ਹੁੰਦਾ ਸਾਰੀਆਂ ਪਾਰਟੀਆਂ ਸਾਹਮਣੇ ਕੁਐਸਚਨ ਹੈਗਾ। ਹਾਲਾਤ ਬਹੁਤ ਬਦਲ ਗਏ। ਜੇ ਤੁਸੀਂ ਆਪਦੇ ਆਪ ਨੂੰ ਨਾ ਬਦਲਿਆ ਤਾਂ ਤੁਸੀਂ ਬਦਲੇ ਜਾਓਗੇ, ਬਦਲੇ ਜਾ ਰਹੇ।
Mali.